ਹਾਂਜੀ, ਰੈਡੀ ਹੋ ਰਹੇ ਹੋ?
ਹਾਂਜੀ।
ਦੇਖੋ ਕੁੜੀ ਦਾ ਮੇਕਅਪ ਇੱਧਰ ਕਰਕੇ।
ਤੁਸੀਂ ਬੋਲੀ ਬੋਲੀ ਕਰੀ ਗਾ, ਮੈਂ ਘੜੀ ਭੁੱਲਿਆ ਯਾਰ, ਇਹਦੇ ਨਾਲ ਡੰਗ ਲਾਉਣਾ ਫੋਨ।
ਘੜੀ ਭਾਬੀ ਕਹੀ ਜਾਂਦੀ ਕਦੀ ਮੇਰੇ ਸਾਡੇ ਜੋਰ ਬਣਾ ਕਹਿੰਦੀ ਇਹ
ਮੋਦੀ ਭਾ ਦੇ ਸੰਦੀਪ ਦੇ ਨਾਲ।
ਹਾਂ, ਕਦੋਂ ਤੇਰੀ ਆਊਗੀ ਬਰਾਤ ਜੱਟਾਂ ਦੇ ਮੇਰੇ।
ਹਾਂ ਵੀ ਮਿੱਤਰੋ, ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਦੱਸ ਦੇ ਕਰ ਦੋ।
ਮੈਂ ਮੈਂ ਵੀ ਐਨਕ ਲਾ ਲਾਂਦੇ।
ਖੜਦੇ ਖੜਦੇ ਲਾ ਲੈਂਦੇ ਐਨਕ ਫਿਰ।
ਵੀ ਐਨਕ ਹੈ ਮੇਰੀ ਭੈਣ ਦੀ।
ਨਹੀਂ ਬਈ, ਤੇਰੀ ਆ।
ਤੇਰੀ ਆ ਭਰਾਵਾ, ਸਾਡੇ ਮੇਰੀ ਆ, ਪਹਿਲਾਂ ਤੇਰੀ।
ਚੱਲ ਕੋਈ ਨਹੀਂ। ਫੁੱਲਾਂ ਵਾਲੀ ਗੱਡੀ ਤਾਂ ਅੱਗੇ ਭੱਜ ਗਈ।
ਇੱਕ ਦਿਨ ਸਾਡੇ ਵੱਲੋਂ
ਅੱਜ ਹੀ ਜਾਂਦੀ ਭੂਤਨੀ ਨਾ ਬਣ ਜੀ ਕਿਤੇ।
ਹੈਂ, ਅਸੀਂ ਜੋੜ ਲਈਏ।
ਲਾ ਵੀ ਕਰ ਤੂੰ।
ਇਹ ਕੰਮਾਂ ਉਹਨਾਂ ਦੇ।
ਦੇਖੋ, ਦੇਖੋ।
ਬੈਕ ਕੈਮਰੇ ਬਣਾ ਕਰੋ, ਬੈਕ ਕੈਮਰੇ ਕੁਆਲਿਟੀ।
ਮੱਥੇ ਤੇ ਐਨਕ ਲਾਈ ਫਿਰਦਾ।
ਦੋਨੋਂ ਆਦੇ ਤੱਕ।
ਹਾਰਟ ਹਾਰਟ ਓ ਲਵ you.
ਸਰਵਾਨਾ। ਓਏ ਸਰਵਾਨਾ, ਚੱਕ ਦੇਣਾ। ਲਵ you ਪੁੱਤ, ਲਵ you.
ਸਰਵਾਲਿਆ, love you.
You, love you, love you.
ਬੰਨ ਕੇ ਰੱਖੋ, ਖੁੱਲਣੀ ਨਹੀਂ ਚਾਹੀਦੀ।
ਮਿੱਤਰੋ, ਮਾਹੌਲ ਸੈੱਟ ਆ ਤੇ ਆਪਾਂ ਉੱਥੇ ਜਾ ਕੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਮਾਹੌਲ ਤੁਹਾਨੂੰ ਦਿਖਾਉਂਦੇ ਆਪਾਂ।
ਆਪਾਂ ਇਕੱਲਾ ਮੋਬਾਈਲ ਦੀ ਕੀ ਸੁਣ ਸਕਦੇ ਆ, ਆਪਾਂ ਐ ਨਹੀਂ ਕੰਮ ਦੇ ਬੰਦੇ।
ਬਈ।
ਉਹਨਾਂ ਨੇ ਤਾਂ ਬਾਅਦ
ਖਾਣ ਚੱਲਿਆ ਜੀ ਲੰਗਰ, ਫਰੀ ਦਾ ਲੰਗਰ ਖਾਓ, ਘਰੋਂ ਪੈਸੇ ਬਚਾਓ। ਫਰੀ ਦਾ ਲੰਗਰ ਖਾਓ, ਘਰੋਂ ਪੈਸੇ ਬਚਾਓ, ਫੇਰ ਘਰ ਬਣਦੇ ਨੇ। ਸਾਡੇ ਤੋਂ ਸਿੱਖਿਆ ਲਓ ਜੀ। ਉਸ ਨਹੀਂ ਤੇਰਾ ਸਕੂਲਾਂ 'ਚ ਪਹਿਲਾਂ ਤੋਂ ਕਮਾਈਆਂ ਕਰੋਗੇ ਤਾਂ ਕੁਝ ਬਣ ਜੂਗਾ।
ਵਿਆਹ ਤੇ ਜਾ ਕੇ ਟਾਈਮ ਪਾਸ ਕਰਕੇ ਆਓ।
ਮੈਂ ਦਿਲ ਰੱਖਤਾ ਤੇਰੇ ਕਦਮਾਂ 'ਚ। ਉਹ ਚੱਕ
ਹਾਂ, ਕਿੱਧਰ ਗਿਆ ਸਰਵਾਲਾ? ਰੁਕ ਜਾਂਦਾ ਸੀ ਵੇਖ ਮੇਰਾ ਸੋਹਣਾ ਮੁੱਖ ਤੇਰਾ। ਫੁੱਲ ਹੀ ਨਿਕਲ ਗਿਆ ਵਿਚਾਰੀ ਦੇ।
ਨਾ ਭਾਈ, ਗਾਲਾਂ ਨਾ ਪਵਾ।
ਮੇਰੇ ਤਾਂ ਆਪ ਨਿਕਲ ਗਏ ਸੀਗੇ, ਮੈਂ ਤਾਂ ਆਪ ਮਸਾਂ ਸੈੱਟ ਕੀਤੇ ਕਰ ਦਿੰਨੀ ਆ। ਜੁੜ ਗਏ।
ਲੈਨੇ ਦੀ ਵੇਟ ਕਰਦਾ ਸੀ ਸ਼ਹਿਰ ਸਗੀਨਾ
ਤੇ ਮਹੀਨੇ ਦਾ।
ਯਾਰ।
ਚੁੱਪ ਓਏ।
ਕੀ ਉਹਦੇ ਜਵਾਕਾਂ ਜਿਹੇ ਵਾਲੀ ਖੇਡ ਲਾ ਦੀ ਸਿਰ ਤੇ।
ਮੇਰੀ ਮੰਮੀ ਕਿੱਥੇ ਆ?
ਚਲੋ ਕਰੋ ਇੰਜੋਏ, ਜਦੋਂ ਆਏ ਦੱਸ ਦਿਓ ਫਿਰ ਆਇਓ। ਤੂੰ ਹੀ ਦੇ ਆ, ਮੈਂ ਨਹੀਂ ਜਾਣਾ, ਮੈਨੂੰ ਫੋਟੋ ਨਹੀਂ ਕਰਾਉਣੀ ਮੈਂ।
ਹੁਣ ਵਾਰੀ ਆਈ ਹੈ।
ਮੈਂ ਤੈਨੂੰ ਨਹੀਂ ਯਾਰ, ਸਹੀ ਆਏ, ਸਹੀ ਆ, ਸੋਹਣੀ ਲੱਗਦੀ ਹੈ।
ਏਕੂ ਦੀ ਤਾਂ ਫੋਟੋ ਖਿਚਵਾ ਦੇ। ਏਕੂ ਦੀ ਫੋਟੋ ਖਿਚਾ ਕੇ ਲਿਆ ਜਾ। ਏਕੂ ਦੀ, ਏਕੂ ਦੀ। ਹਾਂ, ਠੀਕ ਆ, ਠੀਕ ਆ।
ਹੁਣ ਸਹੀ ਲੱਗਦੀ ਹੈ ਨਾ, ਮੈਂ ਵੀ ਗੁੱਤ ਕਰ ਲਈ।
ਹਾਂ, ਹੁਣ ਠੀਕ ਆ, ਹੁਣ ਠੀਕ ਆ। ਡਿੱਗੀ ਪੈਂਦੀ ਹੈ। ਕਰੋ। ਵਧੀਆ ਵੈਸੇ ਵਾਲੇ ਕੱਪੜੇ ਨਹੀਂ ਖਰਾਬ ਹੁੰਦੇ, ਪ੍ਰੋਟੈਕਸ਼ਨ।
ਪ੍ਰੋਟੈਕਸ਼ਨ ਸੇਫ, ਪੂਰਾ ਫੁੱਲ ਸੇਫ। ਨੈਪਕਿਨ ਚੱਕ ਪੁੱਤਰ।
ਉਧਰ ਏਕੂ ਨੂੰ ਵੀ ਭੁੱਖ ਲੱਗ ਗਈ। ਰੋਟੀ ਰੋਟੀ ਖਾ ਲਓ। ਆ ਜਾਓ, ਆ ਜਾਓ।
ਮੇਰਾ ਲਿਖਤਾ ਸੀਗਾ।
ਖੁਸ਼ ਹੈ ਪੂਰਾ?
ਨਿੱਕਾ ਵੱਡਾ ਹੋ ਗਿਆ ਹੁਣ ਤੇ ਆਪੇ ਖੁਸ਼ ਆ।
ਹੁਣ ਇਹ ਨਿੱਕੂ ਨਹੀਂ ਰਿਹਾ, ਹੁਣ ਇਹ ਵੱਡੂ ਹੋ ਗਿਆ ਹੈ। ਗੁਰਪ੍ਰੀਤ, ਤੇਰੀ ਵੀ ਦਰਾਣੀ ਆ ਗਈ ਹੈ ਨਾ ਫਿਰ? ਪੂਰੀ ਖੁਸ਼ ਆ ਨਾ? ਏਕਮ ਦੀ ਚਾਚੀ ਵੀ ਆ ਗਈ ਹੈ ਨਾ?
ਬਈ ਖੁਸ਼ ਹੋਣੀ।
ਹਾਂ।
ਸਾਡਾ ਇੱਕ ਮੈਂਬਰ ਵਧਿਆ।
ਐ ਨਿੱਕੂ ਮੱਛ ਨੂੰ ਮਰੋੜੇ ਦਿੰਦਾ।
ਥੋੜਾ ਟਾਈਮ ਹੀ ਹੈ ਤਾਂ ਯਾਰ, ਇੱਕ ਤਾਂ ਬਹਿ ਗਈ ਥੱਲੇ।
ਇੱਕ ਪਾਸਾ ਤਾਂ ਐ ਜੇ ਹੋਈ ਪਈ ਆ, ਇੱਕ ਪਾਸੇ ਖੜੀ ਰਹਿੰਦੀ ਆ। ਸੈੱਟ ਕਰਾ ਕੇ ਆਉਣੀ ਸੀ। ਹੋ ਗਈਆਂ ਸਾਰੀਆਂ ਰਸਮਾਂ ਹਨਾ?
ਹਾਂ।
ਹੁਣ ਤਿਆਰੀ ਹੈ ਜਾਣ ਦੀ? ਬਸ ਚੱਲੇ ਆ ਘਰੇ। ਹਾਂਜੀ, ਕਰੋ ਚੈੱਕ, ਹੁਣ ਦਿਖਾਵਾਂਗੇ ਤੁਹਾਨੂੰ ਵਿਦਾਈ ਦੀ ਰਸਮ। ਜਾਓ।
ਬੰਦ ਕਰ ਦੇ।
ਬਸ ਠੀਕ ਹੈ ਬਾਪੂ ਜੀ, ਬੁਲਾ ਲਓ ਮਾਤਾ ਨੂੰ, ਰੋਕ ਕਰਦੇ ਆ ਲਿਆ ਮਾਤਾ ਸਾਡੀਆਂ ਯਾਰ ਬੀਬੀ ਉੱਥੇ ਹੋ ਗਈ।
ਸਾਹਮਣੇ।
ਨਹੀਂ, ਜੇ ਆਪਾਂ ਨਿੱਕੂ ਵੱਲੋਂ ਵਰਤ ਗਏ ਫਿਰ ਤਾਂ ਭਾਬੀ ਲੱਗਦੀ ਆ, ਤੇ ਇੱਧਰੋਂ ਵਰਤ ਗਏ ਫਿਰ।
ਬਾਲੀ ਜ਼ਿਆਦਾ ਨਾ ਦੂਰ ਨਾ ਸਿੱਟੋ ਵੀਰੇ। ਇੱਕ ਮਿੰਟ ਵੀਰੇ, ਇੱਕ ਮਿੰਟ। ਚਲੋ ਦੁਬਾਰਾ ਭਰੋ ਬਈ। ਇੱਕ ਹੋਰ ਸਾਈਡ ਤੇ ਵੀਰੇ। ਚਲੋ ਆਏ ਵੀਰੇ, ਤੁਰੇ ਫਿਰ ਨਾਲੇ ਸਿੱਟੀ ਚੱਲੋ। ਇੱਕ ਅੱਧਾ ਹੋਰ ਸਾਈਡ ਤੇ ਬੁੱਕ ਹੀ ਆ ਬਸ। ਨਹੀਂ ਨਹੀਂ, ਬਸ ਇੱਥੇ ਨਿਬੇੜ ਤੋਂ ਕੰਮ ਹੀ ਬਸ ਜੀ। ਇੱਥੇ ਨਿਬੇੜ, ਇੱਕ ਬੁੱਕ ਹੋਰ ਸਾਈਡ ਤੋਂ, ਪੰਜ ਹੋ ਜਾਣਗੇ ਬਸ ਜੀ। ਬਸ ਹੀ ਠੀਕ ਹੈ, ਲਾਏ ਤੇ ਬੱਚੇ ਅੱਗੇ ਨਾ ਵੀਰ ਬਣ ਕੇ ਨਾ ਕੋਈ ਵੀ ਨਾਲ ਆਇਓ।
ਉੱਚੇ ਥਾਂ ਤੇ ਪਹਿਲਾਂ ਹੀ ਮਿੱਠੂ ਉੱਚੇ ਥਾਂ ਤੇ ਖੜੇ ਜਾਂਦੇ
ਨਾ ਬੱਚੇ ਛੱਡਣਾ ਵਿੱਚ ਭਰਾ ਦੇ ਪੁੱਤ।
ਉਹ। ਬਸ ਤੂੰ ਉਹ ਰਾਤ ਨੂੰ ਦਿਸਣਾ ਤਾਂ ਹੈ ਨਹੀਂ ਯਾਰ, ਐਨਕ ਲਾ ਕੇ ਕੀ ਕਰਨੀ ਹੈ? ਮੱਥੇ ਤੇ ਸਹੀ ਲੱਗ।
ਆਏ ਵੀਰੇ, ਤੁਰੇ ਹੌਲੀ। ਬੱਚੇ ਅੱਗੇ ਨਾ ਆਇਓ ਯਾਰ। ਗੁੜੀਆ ਬੇਟਾ, ਸਾਈਡ ਤੇ ਅੱਗੇ ਨਾ ਆਓ।
ਇਹ ਤਾਂ ਗਏ।
ਦੇਖ ਕੇ ਇੱਥੇ ਬਣਾ ਲਈਏ ਥੋੜਾ ਜਿਹਾ। ਬਣਾਉਂਗਾ।
ਵੱਡੇ ਵੀਰੇ, ਅੱਗੇ ਨਾ ਆਇਓ ਯਾਰ, ਇੱਦਾਂ ਨਾ ਆਇਓ। ਮਿਲਣਾ ਨਾ ਸਾਰੇ ਜਣੇ ਭਲੇ ਪੈਣਗੇ। ਗੁੜੀਆ ਸਾਈਡ ਤੇ ਬੇਟਾ, ਆਏ ਪੁੱਤ ਬਣ ਕੇ ਉਰੇ ਆਏ। ਵੀਰੇ, ਇੱਥੇ ਖੜ ਕੇ ਮਿਲ ਲਓ, ਉਰੇ ਆ ਜਾਇਆ ਕਰੋ ਤੁਸੀਂ। ਵੀਰੇ, ਅੱਗੇ ਨੂੰ ਆਇਓ ਨਾ, ਇੱਦਾਂ ਇਕੱਲਾ ਇਕੱਲਾ ਮਿਲਦੇ ਰਹੋ। ਵੀਰੇ, ਸਾਈਡ ਤੇ ਹੋਇਓ। ਪੈਰ ਨਾ ਵਿੱਚ।
ਹਾਂਜੀ, ਹੁਣ ਲੱਗੇ ਹਾਂ ਅਸੀਂ ਤੁਰਨ, ਵਿਦਾਈ ਹੋ ਚੁੱਕੀ ਆ।
ਏਕਮ ਤਾਂ ਗਿਆ, ਗੱਲ ਕਰੀ ਜਾਂਦਾ।
ਚੱਲ ਆਪਣੀ ਗੱਡੀ।
ਚਲੋ ਕੁੜੀਆਂ ਨੂੰ ਚਲੋ ਬਈ।
ਚਲੋ ਪੁੱਤ ਆਪਾਂ।
ਚਲੋ ਚਲੋ।
ਏਕਮ ਕਿੱਥੇ ਹੈ?
ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ, ਅੱਜ ਅਸੀਂ ਬਰਾਤ ਗਏ ਸੀ ਹਨਾ, ਤੇ ਬਰਾਤ ਅਸੀਂ ਬਹੁਤ ਹੀ ਥੱਕ ਚੁੱਕੇ ਹਾਂ ਤੇ ਹੁਣ ਬਹੁਤ ਕਾਫੀ ਟਾਈਮ ਹੋ ਚੁੱਕਿਆ ਤੇ ਥੋੜੀ ਜਿਹੀ ਵੀਡੀਓ ਰਹਿ ਗਈ ਸੀ ਵਿੱਚ ਕਿਉਂਕਿ ਮੇਰੀ ਤਬੀਅਤ ਸੈੱਟ ਨਹੀਂ ਸੀ, ਇਸ ਕਰਕੇ ਘਰ ਆ ਗਏ ਸੀਗੇ। ਤੇ ਮਿਲਦੇ ਹਾਂ ਹੁਣ ਨੈਕਸਟ ਬਲੌਗ 'ਚ। ਮੇਰੇ ਚੈਨਲ ਨੂੰ ਕਰ ਲਓ subscribe and like, share, comment ਕਰਨਾ ਨਾ ਭੁੱਲਿਓ ਤੇ ਦਿਖਾਉਂਦੇ ਹਾਂ ਤੁਹਾਨੂੰ ਸਵੇਰ ਦੀ ਪਾਰਟੀ। Thank you.